ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਆਪਾਂ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਤੇ ਆਪਣੇ ਸਕਰੀਨ ਤੇ ਨੰਬਰ ਚੱਲ ਰਿਹਾ ਜੀ 7508680048 ਤੇ। ਆਪਾਂ ਜਿਹੜੇ ਅੱਜ ਦੇ ਸੂਟ ਲੈ ਕੇ ਆਏ ਜੀ, ਮਸ਼ੀਨੀ ਵਰਕ ਦੇ ਸੂਟ ਹੋਣਗੇ। ਤੇ ਜਿਹੜਾ ਆਪਣੇ ਕੋਲ ਸਰਦੀ ਵਾਲਾ ਸਟੱਫ ਆ ਰਿਹਾ ਨਾ, ਸਰਦੀ ਵਾਲਾ ਫੈਬਰਿਕ, ਨਿਊ ਫੈਬਰਿਕ ਆਇਆ, ਪਿਓਰ ਪਸ਼ਮੀਨਾ ਆ ਗਿਆ, ਜਿਵੇਂ ਵੈਲਵਟ ਆ ਗਈ ਤੇ ਹੋਰ ਤਰ੍ਹਾਂ ਦਾ ਕਈ ਤਰ੍ਹਾਂ ਸਟੱਫ, ਪਸ਼ਮੀਨਾ ਜੀ, ਡਬਲ ਟੋਨ ਪਸ਼ਮੀਨਾ ਆ ਗਿਆ, ਸ਼ਿਮਰ ਪਸ਼ਮੀਨਾ ਆ ਗਿਆ, ਕਈ ਤਰ੍ਹਾਂ ਦਾ ਸਟੱਫ ਆ ਗਿਆ ਆਪਣੇ ਕੋਲ। ਬਹੁਤ ਆਪਣੇ ਕੋਲੇ ਨਵਾਂ ਨਵਾਂ ਸਟੱਫ ਆਇਆ। ਤੇ ਜਿਹੜੇ ਫਲਾਵਰ ਆ 2 3 2 3 ਤੇ ਪਾਏ ਆ ਨਾ, ਬਹੁਤ ਸੋਹਣੇ ਬਣ ਕੇ ਤਿਆਰ ਹੋਇਆ ਜਿਹੜਾ ਰੈੱਡ ਕਲਰ ਦਾ ਸੂਟ ਆਪਣਾ। ਤੇ ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਜੀ ਆਪਾਂ, ਨਾਈਟ ਵੀਡੀਓ ਰਾਤ ਦੀ ਬਣਾ ਰਹੇ ਹਾਂ, ਰਾਤ ਦੀ ਵੀਡੀਓ ਬਣਾ ਰਹੇ ਹਾਂ ਆਪਾਂ। ਤੇ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਸਕਦਾ ਆਪਣੇ ਜਿਹੜੇ ਆਪਾਂ ਸੂਟਾਂ ਦਾ। ਟਾਈਮ ਨਹੀਂ ਲੱਗਿਆ ਦਿਨੇ ਤੇ ਟਾਈਮ ਅੱਜ ਰਸ਼ ਬਹੁਤ ਸੀ। ਜਿਹੜਾ ਤੁਸੀਂ ਫਲਾਵਰ ਦੇਖ ਰਹੇ ਆ, ਇਹ ਆਪਣਾ ਮੈਚਿੰਗ ਸੂਟ ਆ ਜੀ, ਪੈਰਟ ਕਲਰ ਦੀ ਸ਼ਰਟ ਹੈ ਤੇ ਸਲਵਾਰ ਹੈ ਜੀ। ਤੇ ਆਪਣੇ ਕੋਲੇ ਜਿਹੜਾ ਤੁਹਾਨੂੰ ਅਗਲਾ ਸੂਟ ਦਿਖਾ ਰਹੇ ਆ ਜੀ, ਰੈਸਟ ਕਲਰ ਹੈ ਨਾ ਫਲਾਵਰ ਵਾਲਾ। ਇਹ ਆਪਾਂ ਦੋ ਸੂਟ ਰੈਡੀ ਕੀਤੇ ਸੀ ਤੇ ਇਹ ਵੀ ਤੁਹਾਨੂੰ ਥੋੜ੍ਹਾ ਜਿਹਾ ਲਾਈਟਾਂ ਦੇ ਵਿੱਚ ਥੋੜ੍ਹਾ ਜਿਹਾ ਵੀ ਹੈ ਨਾ ਵੀ ਨਹੀਂ ਸਹੀ ਦਿਖ ਰਿਹਾ। ਤੇ ਆਹ ਦੇਖੋ ਜੀ, ਇਹ ਮਹਿਰੂਨ ਜਿਹੇ 'ਚ ਪੈਂਦਾ, ਰੈਸਟ ਕਲਰ ਆ ਗਿਆ। ਤੇ ਆਹ ਇਹਦਾ ਗਲਾ ਬਣਿਆ ਹੋਇਆ ਨੈਕ ਤੇ, ਬਹੁਤ ਸੋਹਣਾ ਕੰਮ ਹੋਇਆ ਨੈਕ ਤੇ ਵੀ। ਤੇ ਫਲਾਵਰ ਆਪਾਂ ਪਾਏ ਹੋਏ ਜਿਹੜੇ ਸਾਰੇ ਉੱਪਰ ਨੂੰ ਸ਼ਰਟ ਤੇ ਫਲਾਵਰ ਹੈ, ਚਾਕਾਂ ਤੇ ਚਾਰ ਚੁਫੇਰੇ ਇਹਦਾ ਘੇਰਾ ਬਣਿਆ ਹੋਇਆ। ਤੇ ਇੱਕ ਅਗਲਾ ਨੈਕਸਟ ਕਲਰ ਆ ਗਿਆ। ਤੇ ਆਪਣੇ ਕੋਲ ਜੀ ਇਹਦਾ ਨੈਕ ਬਾਜੂ ਪੌਂਚੇ, ਤੇ ਇਹ ਆਪਣਾ ਫਿਰੋਜ਼ੀ ਕਲਰ ਦਾ ਸੂਟ ਹੈ ਤੇ ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਨੇੜੇ ਕਰਕੇ ਕੈਮਰਾ ਤੇ ਕਿੰਨਾ ਸੋਹਣਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ। ਜਿਹੜੇ ਦੀ ਬਾਟਮ ਬਣੀ ਹੋਈ ਹੈ, ਘੇਰਾ ਵਾ, ਸੌਰੀ ਘੇਰਾ ਨਹੀਂ ਕੀਤਾ ਹੋਇਆ ਆਪਾਂ। ਤੇ ਅਗਲਾ ਸੂਟ ਜੀ ਆ ਗਿਆ ਆਪਣੇ ਕੋਲ ਚਾਕਾਂ ਤੇ ਤੇ ਬਾਜੂ ਤੇ ਹੈ ਬਸ। ਇੱਕ ਬਣਿਆ ਹੋਇਆ ਬਹੁਤ ਸੋਹਣਾ ਨੈਕ ਇਹਦਾ ਤੇ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਜਿਹੜਾ ਇਹ ਆਪਣਾ ਕੋਲ ਲਾਈਟ ਜਿਹਾ ਕਲਰ ਹੈ, ਸਕਿਨ ਕਲਰ, ਤੇ ਇਵੇਂ ਦੇ ਕਲਰ ਆਪਾਂ ਹੋਰ ਵੀ ਬਹੁਤ ਕੀਤੇ, ਤੁਸੀਂ ਪਹਿਲਾਂ ਵੀ ਵੇਖੇ ਹੋਣੇ ਆਪਣੀ ਵੀਡੀਓ ਵਿੱਚ। ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਹਾਂ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ ਵੀ, ਫਲਾਵਰ ਬਾਜੂ ਨੈਕ ਜੀ। ਤੇ ਨੈਕਸਟ ਕਲਰ ਜੀ ਆਪਣੇ ਕੋਲ ਆ ਗਿਆ, ਇਹ ਵੀ ਤੁਸੀਂ ਬਹੁਤ ਵਾਰ ਦੇਖ ਰਹੇ। ਇਹ ਆਰੀ ਵਰਕ, ਬਹੁਤ ਭੈਣਾਂ ਨੇ ਕਿਹਾ ਸੀ ਵੀ ਆਰੀ ਵਰਕ ਦਾ, ਇਹ ਆਰੀ ਵਰਕ ਦੇ ਤਰ੍ਹਾਂ ਹੀ ਟਾਂਕਾ ਹੈ ਤੇ ਸੂਟ ਬਹੁਤ ਸੋਹਣਾ ਬਣਦਾ ਜੀ ਇਹ। ਇਹ ਨੈਕ ਤੇ ਬਾਜੂ ਤੇ ਆਪਣੇ ਕੋਲੇ ਘੇਰਾ ਬਣਿਆ ਹੋਇਆ ਇਹਦਾ, ਤੁਹਾਨੂੰ ਘੇਰਾ ਵੀ ਦਿਖਾਉਂਦੇ ਹਾਂ। ਤੇ ਆਹ ਇਹਦੀ ਬਾਟਮ ਪਲੇਨ ਸੀ, ਆਹ ਘੇਰਾ ਜੀ, ਛੋਟੀ ਛੋਟੀ ਬੂਟੀ ਦੇ ਨਾਲ ਆਪਾਂ ਘੇਰਾ ਤੇ ਸਫਾਈ ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੁੰਦਾ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਇਹਦਾ ਤੇ ਬਹੁਤ ਸੋਹਣਾ ਲੱਗ ਰਿਹਾ ਜੀ। ਇਵੇਂ ਤੁਸੀਂ ਹੋਰ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਾ ਸਕਦੇ ਆ। ਤੇ ਆਹ ਦੇਖੋ ਜੀ, ਇਹਦੇ ਘੇਰੇ ਤੇ ਬਣਿਆ ਹੋਇਆ ਤੇ ਬਾਜੂ ਤੇ ਘੇਰੇ ਤੇ ਫਲਾਵਰ ਆ ਦੋਵੇਂ ਪਾਸੇ।
ਤੇ ਆਹ ਬਾਜੂ ਤੇ ਬਣਿਆ ਹੋਇਆ ਨਾਲ ਦੁਪੱਟਾ। ਤੇ ਇਹਦੇ ਮੈਂ ਪ੍ਰਾਈਜ਼ ਕਿਸੇ ਦੇ ਮੈਂਸ਼ਨ ਨਹੀਂ ਕੀਤੇ ਜੀ, ਤੇ ਜਲਦੀ ਚ ਕਰ ਨਹੀਂ ਪਾਏ, ਰਾਤ ਬਹੁਤ ਹੋ ਗਈ ਤੇ ਨੀਂਦ ਵੀ ਬਹੁਤ ਚੜ੍ਹੀ ਹੋਈ ਆ। ਤੇ ਬਸ ਇੱਕ ਜਲਦੀ ਜਲਦੀ ਚ ਵੀਡੀਓ ਬਣਾ ਦਈਏ ਅਸੀਂ ਆਖਿਆ, ਤੇ ਫਿਰ ਸੋਹਣਾ। ਤੇ ਆਪਾਂ ਵਾਕੜੇ ਦਾ ਸੂਟ ਰੈਡੀ ਕੀਤਾ, ਇਹਦੀ ਆਪਾਂ ਮੈਂ ਸ਼ਾਰਟ ਵੀਡੀਓ ਪਾਤੀ। ਵਾਕੜੇ ਦਾ ਸੂਟ ਸਟਿਚਿੰਗ ਕਰਕੇ ਜੀ ਬਹੁਤ ਸੋਹਣਾ ਬਣ ਗਿਆ ਤੇ ਇਹਦਾ ਦੁਪੱਟਾ ਹਜੇ ਤਿਆਰ ਹੋਈ ਜਾਂਦਾ ਸੀ, ਤੇ ਇਹ ਮੈਂ ਤੁਹਾਨੂੰ ਦੁਪੱਟੇ ਸਣੇ ਵੀ ਪਾਉਂਗੀ। ਤੇ ਇਹ ਆਪਾਂ ਵਿਦਆਊਟ ਦੁਪੱਟਾ ਪਾਇਆ ਹੋਇਆ ਜੀ। ਦੇਖੋ ਜੀ, ਬਹੁਤ ਸੋਹਣਾ ਬਣ ਰਿਹਾ। ਤੇ ਇਹ ਸੂਟ ਆਪਾਂ ਨਾਲ ਐਡ ਨਹੀਂ ਕੀਤਾ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ।